ਹਾਂਜੀ ਮਿੱਤਰੋ, ਆਪਾਂ ਸੀਟਾਂ ਕੱਢੀਆਂ ਸੀ, ਫੋਰਚੂਨਰ ਸੀਟਾਂ ਮਗਰਲੀਆਂ ਆਪਾਂ ਬਾਹਰ ਕੱਢੀਆਂ ਹੋਈਆਂ, ਕਿਉਂਕਿ ਪਹਿਲਾਂ ਆਪਾਂ ਹਜ਼ੂਰ ਸਾਹਿਬ ਗਏ ਸੀ, ਉਹ ਆਪਾਂ ਵੀਡੀਓ ਪਾਈਆਂ ਹੋਈਆਂ ਨੇ। ਇਸ ਕਰਕੇ ਆਪਾਂ ਸੀਟਾਂ ਕੱਢੀਆਂ ਸੀ ਬਾਹਰ। ਮਗਰ ਆਪਾਂ ਬੈੱਡ ਬਣਾਇਆ ਸੀ, ਗੱਦੇ ਲਾਏ ਸੀ। ਹੁਣ ਅੱਜ ਆਪਾਂ ਕੱਸਣੀਆਂ ਸੀ ਤੇ ਇਸ ਤੋਂ ਪਹਿਲਾਂ ਇਹ ਸੀਟਾਂ ਨਾ ਮੈਲੀਆਂ ਹੋਈਆਂ ਪਈਆਂ ਕਾਫੀ, ਤੇ ਇਹਨੂੰ ਆਪਾਂ ਕਰਨੀਆਂ ਸੀ ਵਾਸ਼। ਉੱਦਾਂ ਆਪਾਂ ਜਿਹੜੇ ਕਰਾਉਣੇ ਆ ਕਿਸੇ ਵੀ ਡਿੱਗ ਡੁੱਗ ਤੋਂ ਕਾਫੀ ਪੈਸੇ ਲੈਂਦੇ ਨੇ। ਆਹ ਆਪਾਂ ਲਿਆਂਦਾ wavex ਦਾ ਪ੍ਰੋਡਕਟ, ਜਿਹਦੇ ਨਾਲ ਆ ਪਲਾਸਟਿਕ, ਲੈਦਰ, ਵਿਨਾਇਲ ਤੇ ਰਬਰ ਸਾਫ਼ ਹੋ ਜਾਂਦੀ ਏ। ਇਹਨੂੰ ਵੇਖਦੇ ਆ ਕਿੰਨਾ ਕੁ ਕਾਮਯਾਬ ਏ, ਕਿਵੇਂ ਦੀ ਸਫਾਈ ਕਰਦਾ, ਤੇ ਇਹ ਫਰਕ ਵੇਖ ਲੈਂਦੇ ਆ। ਉਸ ਤੋਂ ਬਾਅਦ ਇੱਕ ਚੀਜ਼ ਨਾਲ ਇਹਨਾਂ ਨੇ ਹੋਰ ਦਿੱਤੀ ਹੈ ਇਹਨੂੰ, ਇਸ ਤੋਂ ਬਾਅਦ ਮਾਰਨ ਵਾਸਤੇ ਇੱਕ ਕੰਡੀਸ਼ਨਰ ਆਉਂਦਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਇੱਕ ਤਾਂ ਆਹ ਹੋ ਗਿਆ, ਇਹ ਗਿਆ ਜੀ 350 ml ਦਾ, ਨਾਲ ਹੀ wavex ਦਾ ਬਰੱਸ਼ ਏ। ਇਹ ਵੀ ਆ ਥੋੜਾ ਕਰਵ ਬਣਿਆ ਹੋਇਆ, ਕਾਫੀ ਸੌਫਟ ਨੇ ਬਰੱਸ਼ ਇਹਦੇ। ਤੇ ਇਹਦੇ ਵਿੱਚ ਹੁਣ ਆਪਾਂ ਦੇਖਦੇ ਹਾਂ ਫਰਕ ਤੇ ਨਾਲ ਤੁਹਾਨੂੰ ਦਿਖਾਉਣੇ ਆ। ਫਿਰ ਆਪਾਂ ਦੂਸਰੀਆਂ ਸੀਟਾਂ ਵੀ ਸਾਫ਼ ਕਰਨੀਆਂ ਹਲੇ, ਪਹਿਲਾਂ ਇਹ ਕਰ ਲਈਏ। ਪਹਿਲਾਂ ਆਪਾਂ ਇੱਕ ਸਾਈਡ ਕਰਕੇ ਦੇਖਦੇ ਹਾਂ। ਲੈ ਮਿੱਤਰਾ, ਕੈਮਰਾ ਕਰ ਇੱਥੇ ਪਹਿਲਾਂ, ਆਹ ਦਿਖਾ ਸੀਟ, ਆਹ ਦਿਖਾ, ਇੱਥੇ ਮੈਲ ਹੈਗੀ ਨਾ, ਆਹ ਦੇਖ ਮੈਲ ਹੈਗੀ ਆ ਸਾਰੀ। ਹੁਣ ਆਪਾਂ ਦੇਖਦੇ ਹਾਂ, ਪਹਿਲਾਂ ਇਹਨੂੰ ਸਾਫ਼ ਕਰਦੇ ਹਾਂ। ਅੱਜ ਠੰਡੀ ਹਵਾ ਬਹੁਤ ਚੱਲਦੀ ਪਈ ਆ ਤੇ ਪਹਿਲਾਂ ਆਪਾਂ ਕਰਦੇ ਹਾਂ ਸਪਰੇਅ। ਲਓ ਜੀ, ਸਪਰੇਅ ਕੀਤੀ ਏ। ਉਸ ਤੋਂ ਬਾਅਦ ਆ ਬਰੱਸ਼ ਇਹਨਾਂ ਦਾ।
ਮੈਂ 2000 ਦਾ ਆਇਆ ਹੁਣ।
ਇੱਕ ਆਪਾਂ ਜਗ੍ਹਾ ਸਾਫ਼ ਕੀਤੀ ਏ ਬਰੱਸ਼ ਮਾਰ ਕੇ, ਉਸ ਤੋਂ ਬਾਅਦ ਮਾਰਨਾ ਹੈ ਕੱਪੜਾ। ਆਹ ਦੇਖੋ ਮੈਲ ਥੋੜੀ ਲੱਥੀ ਏ। ਹੁਣ ਆਪਾਂ ਦੇਖਦੇ ਹਾਂ ਫਰਕ ਇਹਦੇ ਵਿੱਚ। ਆ ਨੇੜੇ ਕਰਕੇ ਦਿਖਾਵੀਂ। ਆਹ ਦੇਖੋ ਫਰਕ ਏ। ਆਹ ਹੁਣ ਦੇਖ ਲਓ ਕਿੰਨਾ ਵਧੀਆ ਸਾਫ਼ ਹੋ ਗਿਆ। ਤੇ ਆਹ ਦਿਖਾਈਂ ਨਾਲ।
ਆਹ ਫਰਕ ਤੁਹਾਨੂੰ ਆਪ ਦਿਸਦਾ ਪਿਆ ਜੀ। ਹੁਣ ਦੇਖੋ, ਆਹ ਲਾਈਨ ਦੇਖੋ, ਇੱਥੇ ਆਪਾਂ ਟੇਪ ਕੀਤੀ ਸੀ, ਆਹ ਸਾਈਡ ਆਪਾਂ ਵਾਸ਼ ਕਰ ਲਈ ਆ ਤੇ ਆਹ ਸਾਈਡ ਨਹੀਂ ਕੀਤੀ। ਫਰਕ ਦੇਖੋ ਕਿੰਨਾ ਜੀ। ਹੁਣ ਤੁਸੀਂ ਦੇਖੋ ਦੋਨਾਂ ਸੀਟਾਂ ਦਾ ਫਰਕ। ਆਹ ਵਾਲੀ ਸੀਟ ਆਪਾਂ ਕਲੀਨ ਕੀਤੀ ਆ ਵੇਵੈਕਸ ਦੇ ਪ੍ਰੋਡਕਟ ਦੇ ਨਾਲ, ਬਿਲਕੁਲ ਵਧੀਆ ਕਲੀਨ ਸਾਫ਼ ਹੋ ਗਈ ਆ। ਤੇ ਨਾਲ ਦੀ ਆ ਪਈ ਜਿਹੜੀ ਜਿਹਨੂੰ ਹਲੇ ਆਪਾਂ ਕਲੀਨ ਕਰਨਾ। ਫਰਕ ਤੁਸੀਂ ਦੋਨਾਂ ਦਾ ਦੇਖ ਸਕਦੇ ਜੀ। ਪ੍ਰੋਡਕਟ ਬਹੁਤ ਵਧੀਆ। ਤੇ ਹੁਣ ਆਪਾਂ ਇਸ ਤੋਂ ਬਾਅਦ ਆਪਾਂ ਇਹਨੂੰ ਮਾਰਦੇ ਹਾਂ ਕੰਡੀਸ਼ਨਰ, ਕਿਉਂਕਿ ਜੇ ਆਪਾਂ ਕੰਡੀਸ਼ਨਰ ਨਹੀਂ ਮਾਰਦੇ ਤੇ ਇਹਦੇ ਨਾਲ ਕੀ ਆਪਾਂ ਚੀਜ਼ ਵਾਸ਼ ਕੀਤੀ, ਹੋ ਸਕਦਾ ਮਾੜਾ ਮੋਟਾ ਜਿਹਾ ਕੋਈ ਫਰਕ ਪੈ ਜਾਵੇ। ਕਈ ਵਾਰ ਕੀ ਹੁੰਦਾ ਕਿ ਲੈਦਰ ਪਾੜ ਜਾਂਦਾ ਹੈ। ਇਹਨੂੰ ਲਾ ਕੇ ਤਾਂ ਆਪਾਂ ਹੁਣ ਮਾਰਦੇ ਨੇ ਇਹਦੇ ਕੰਡੀਸ਼ਨਰ। ਕੰਡੀਸ਼ਨਰ ਆਪਾਂ ਮਾਰ ਚੁੱਕੇ ਹਾਂ ਤੇ ਹੁਣ ਆਪਾਂ ਨਾਲ ਹੀ ਕਰਾਂਗੇ ਇੱਕ ਵਧੀਆ ਸਾਫ਼ ਟਾਵਲ ਦੇ ਨਾਲ ਇਹਨੂੰ ਮਾਰ ਦਾਂਗੇ ਸਾਫ਼, ਕੱਪੜਾ ਮਾਰਾਂਗੇ, ਸਾਫ਼ ਕਰ ਦਿੰਦੇ ਹਾਂ। ਹੁਣ ਆਪਾਂ ਦੇਖਦੇ ਹਾਂ ਫਰਕ। ਹੱਥਾਂ ਨੂੰ ਬਿਲਕੁਲ ਨਹੀਂ ਲੱਗਦਾ। ਜਿੱਦਾਂ ਆਪਾਂ ਪਾਲਿਸ਼ ਆਪਾਂ ਕਈ ਵਾਰ ਮਾਰਦੇ ਹੁੰਦੇ, ਆਪਾਂ ਨੂੰ ਹੱਥਾਂ ਨੂੰ ਲੱਗਦੀ ਹੁੰਦੀ ਨਾ। ਆ ਨੀਚੇ ਆਪਾਂ ਅਜੇ ਕੰਡੀਸ਼ਨਰ ਨਹੀਂ ਮਾਰਿਆ, ਆਹ ਖਰਵਾ ਲੱਗਦਾ ਆਪਾਂ ਨੂੰ, ਸਾਫ਼ ਬਿਲਕੁਲ ਆ। ਤੇ ਜਿਹੜਾ ਇਹ ਵਾਲਾ ਜਿੱਥੇ ਕਿ ਆਪਾਂ ਕੰਡੀਸ਼ਨਰ ਨੂੰ ਯੂਜ਼ ਕੀਤਾ ਹੈ, ਉਹ ਬਿਲਕੁਲ ਸੌਫਟ ਹੋ ਗਿਆ। ਆਹ ਥੋੜ੍ਹੀ ਖਰਵੀ ਲੈਦਰ ਏ ਤੇ ਇਹਦੇ ਨਾਲ ਕੀ ਕੰਡੀਸ਼ਨਰ ਮਾਰਨ ਦੇ ਨਾਲ ਆਪਣੀ ਜਿਹੜੀ ਲੈਦਰ ਉਹ ਖਰਾਬ ਨਹੀਂ ਹੁੰਦੀ, ਲੈਦਰ ਪਾੜਦੀ ਨਹੀਂ, ਬਿਲਕੁਲ ਸੌਫਟ ਹੋ ਗਿਆ। ਪ੍ਰੋਡਕਟ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਆਹ ਹੈਗਾ ਏ ਵੇਵੈਕਸ ਦਾ PLVR ਕਲੀਨਰ ਤੇ ਉਸ ਤੋਂ ਬਾਅਦ ਨਾਲ ਹੈਗਾ ਕੰਡੀਸ਼ਨਰ। ਬਹੁਤ ਵਧੀਆ ਪ੍ਰੋਡਕਟ ਆ।
ਉਹ ਜ਼ੂਮ ਕਰਕੇ ਵਿਖਾ ਲਾ,
ਜੇ ਮੇਰੇ ਵੀ ਕਿਸੇ ਵੀਰ ਨੇ ਘਰੇ ਹੀ ਸੀਟਾਂ, ਡੈਸ਼ਬੋਰਡ ਤੇ ਬਾਰੀਆਂ ਬੁਰੀਆਂ ਸਾਫ਼ ਕਰਨੀਆਂ ਹੋਣ ਤੇ ਆਪ ਨੂੰ ਕਿਤੇ ਜਾਣ ਦੀ ਲੋੜ ਨਹੀਂ ਗੀ।
ਜ਼ੂਮ ਕਰਕੇ।
ਇਹ ਦੋਨੋਂ ਪ੍ਰੋਡਕਟ ਲੈ ਆਓ। ਇਹਨਾਂ ਦੀ ਵੱਡੀ ਪੈਕਿੰਗ ਵੀ ਮਿਲ ਜਾਂਦੀ ਆ, ਬਾਕੀ ਆਪਾਂ ਛੋਟੀ ਲੈ ਕੇ ਆਏ ਆ ਜਿੰਨੀ ਕੋਈ ਜ਼ਰੂਰਤ ਆ ਆਪਾਂ ਨੂੰ। ਤੇ ਬਹੁਤ ਵਧੀਆ ਪ੍ਰੋਡਕਟ ਆ। ਸੀਟਾਂ ਦੀ ਕੁਆਲਿਟੀ ਤੁਸੀਂ ਤੁਹਾਡੇ ਸਾਹਮਣੇ ਆ।